ਇੱਕ ਮੈਂ ਗਾਰੰਟੀ ਕਰ ਸਕਦਾ ਵੀ ਭਗਵੰਤ ਮਾਨ ਜੀ ਮੁੱਖ ਮੰਤਰੀ ਨਹੀਂ ਰਹਿਣਗੇ, ਕਿਉਂਕਿ as it is Bhagwant Mann ji ਨੂੰ ਜਿਸ ਦਿਨ ਕੇਜਰੀਵਾਲ ਸਾਹਿਬ ਬਾਹਰ ਆ ਗਏ ਤਿਹਾੜ ਤੋਂ, ਉਸੇ ਦਿਨ ਪਹਿਲਾ ਸਵਾਲ ਹੋਊਗਾ ਵੀ ਕੀ ਹੋਇਆ ਤੁਹਾਡੇ ਤੇਰਾਂ ਜ਼ੀਰੋ ਦਾ। ਤੇ ਅੱਜ ਫੇਰ ਗੁੰਮਰਾਹ ਕਰਨ ਵਾਸਤੇ ਇੱਥੇ ਜਿਹੜੇ ਆ ਰਹੇ ਆ, ਦੋਗਲਾ ਜਿਹੜਾ ਚਿਹਰਾ ਹੈ, ਦੋਗਲੀ ਜ਼ਬਾਨ, ਦੋਗਲਾ ਚਿਹਰਾ, ਉਹਦੇ ਉੱਤੇ ਚਾਨਣਾ ਪਾਉਣ ਦੀ ਜ਼ਰੂਰਤ ਹੈ। ਮੇਰੇ ਕੇਜਰੀਵਾਲ ਸਾਹਿਬ ਫੇਰ ਤੋਂ ਸੀਬੀਆਈ ਨੇ ਉਹਨਾਂ ਨੂੰ ਸ਼ਿਕੰਜੇ 'ਚ ਲੈ ਲਿਆ, ਤੇ ਜਿਹੜੀ ਗੱਲ ਵਾਸਤੇ ਇਹਨਾਂ ਦਾ ਆਪਸ 'ਚ ਸਮਝੌਤਾ ਹੋਇਆ ਸੀ ਕਾਂਗਰਸ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਦਾ, ਉਹਦੇ ਮੱਦੇਨਜ਼ਰ ਕੀ ਹੁਣ ਸਾਰਿਆਂ ਨੂੰ ਤੁਸੀਂ ਕਲੀਨ ਚਿੱਟ ਦੇਤੀ? ਜਾਂ ਜੇ ਕੋਈ ਉਸ 'ਚ ਕਿੰਤੂ ਪਰੰਤੂ ਹੈ, ਕੀ ਬਣੂਗਾ ਟਰਾਂਸਪੋਰਟ ਮਿਨਿਸਟਰ ਦੇ ਉੱਤੇ ਇਲਜ਼ਾਮ ਜਿਹੜੇ ਲੱਗੇ ਸੀ? ਕੀ ਬਣੂਗਾ ਜਿਹੜੇ ਡਿਪਟੀ ਚੀਫ ਮਿਨਿਸਟਰ ਦੇ ਉੱਤੇ ਇਲਜ਼ਾਮ ਲੱਗੇ ਸੀਗੇ? ਕੀ ਬਣੂਗਾ ਜਿਹੜੇ ਉਸ ਸਮੇਂ ਦੇ ਛੇ ਮਹੀਨੇ ਜਿਹੜੇ ਚੀਫ ਮਿਨਿਸਟਰ ਰਹੇ ਹੈ ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਸੀ? ਕੀ ਉਹਨਾਂ ਦਾ ਕੋਈ ਸੌਦਾ ਕੀਤਾ ਜਾਊਗਾ ਵੀ ਕਾਂਗਰਸ ਪਾਰਟੀ ਕੇਜਰੀਵਾਲ ਸਾਹਿਬ ਦੀ ਮਦਦ ਕਰੇ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਕੋਈ ਬੇਲ ਜਾਂ ਕੋਈ ਛੁਟਕਾਰਾ ਦਿਵਾਵੇ, ਜਾਂ ਇਹ ਸਾਰੀਆਂ ਗੱਲਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਆ ਜਿਹੜਾ ਖੇਡ ਅੱਜ ਵੀ ਚੱਲ ਰਿਹਾ ਹੈ ਵੀ ਅਸੀਂ ਇੱਥੇ ਆਹਮਣੇ ਸਾਹਮਣੇ ਲੜ ਰਹੇ ਹਾਂ ਤੇ ਦਿੱਲੀ ਜਾ ਕੇ ਉਹ ਸਾਰੇ ਇਕੱਠੇ ਹੋ ਕੇ ਕਰ ਰਹੇ ਆ, ਕਿਉਂਕਿ ਪ- ਪੰਜਾਬ ਦੇ ਲੋਕਾਂ ਨੂੰ ਪਹਿਲਾਂ ਵੀ ਗੁੰਮਰਾਹ ਕੀਤਾ ਗਿਆ ਹੈ। ਤੇ ਅੱਜ ਫੇਰ ਗੁੰਮਰਾਹ ਕਰਨ ਵਾਸਤੇ ਇੱਥੇ ਜਿਹੜੇ ਆ ਰਹੇ ਆ, ਦੋਗਲਾ ਜਿਹੜਾ ਚਿਹਰਾ ਹੈ, ਦੋਗਲੀ ਜ਼ਬਾਨ, ਦੋਗਲਾ ਚਿਹਰਾ, ਉਹਦੇ ਉੱਤੇ ਚਾਨਣਾ ਪਾਉਣ ਦੀ ਜ਼ਰੂਰਤ ਹੈ। ਮੇਰੀ ਅੱਜ, ਕਿਉਂਕਿ ਅਸੀਂ ਇਸ ਇਲੈਕਸ਼ਨ ਦੇ ਦੌਰਾਨ ਸਾਡੇ ਸਾਰੇ ਸਾਥੀਆਂ ਨਾਲ, ਸਾਡੇ ਸਾਰੇ ਫਰੰਟ ਲਾਈਨ ਜਿਹੜੀ ਅ, ਸਾਡੇ ਕਾਰਜਕਰਤਾ ਹੈ, ਜਿਨ੍ਹਾਂ ਨੇ ਵਾਰਡ ਲੈਵਲ ਤੇ ਬੂਥ ਲੈਵਲ ਤੇ ਜਾ ਕੇ ਕੰਮ ਕਰਨਾ, ਉਹਨਾਂ ਸਾਰਿਆਂ ਨਾਲ ਜਾ ਕੇ ਅਸੀਂ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਬਹੁਤ ਹੀ ਅਹਿਮ ਆ ਮੌਕਾ ਹੈ ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦੇ ਸ਼ੰਕਾਵਾਂ ਦੂਰ ਕੀਤੀਆਂ ਜਾ ਸਕਦੀਆਂ, ਕਿਉਂਕਿ ਇੱਕ ਬੜਾ ਅ, ਜਿਹੜਾ ਨੈਰੇਟਿਵ ਬਣਾਇਆ ਜਾ ਰਿਹਾ ਆਮ ਆਦਮੀ ਪਾਰਟੀ ਦਾ ਵੀ ਇਹਦੇ ਵਿੱਚ ਅਗਰ ਜੇ ਤੁਸੀਂ bjp ਦਾ ਉਮੀਦਵਾਰ ਐਮਐਲਏ ਜਿਤਾ ਵੀ ਦਿਓਗੇ ਤਾਂ ਸਰਕਾਰ ਤਾਂ ਨਹੀਂ ਡਿੱਗਣ ਲੱਗੀ। ਮੈਂ ਆਹ ਕਹਿਣਾ ਚਾਹੁੰਦਾ ਵੀ ਸਰਕਾਰ ਚਾਹੇ ਡਿੱਗੇ ਚਾਹੇ ਨਾ ਡਿੱਗੇ, ਪਰ ਅਗਰ ਇੱਥੋਂ bjp ਦੇ ਕੈਂਡੀਡੇਟ ਦੇ ਤੌਰ ਤੇ ਸ਼ੀਤਲ ਅਗਰਾ ਅੰਗੁਰਾਲ ਜੀ ਨੂੰ ਜਿਤਾਇਆ, ਪੰਜਾਬ ਇੱਥੇ ਲੋਕ ਜਿਤਾਉਂਦੇ ਆ ਜਲੰਧਰ ਵੈਸਟ ਦੇ, ਇੱਕ ਮੈਂ ਗਾਰੰਟੀ ਕਰ ਸਕਦਾ ਵੀ ਭਗਵੰਤ ਮਾਨ ਜੀ ਮੁੱਖ ਮੰਤਰੀ ਨਹੀਂ ਰਹਿਣਗੇ, ਕਿਉਂਕਿ as it is Bhagwant Mann ji ਨੂੰ ਜਿਸ ਦਿਨ ਕੇਜਰੀਵਾਲ ਸਾਹਿਬ ਬਾਹਰ ਆ ਗਏ ਤਿਹਾੜ ਤੋਂ, ਉਸੇ ਦਿਨ ਪਹਿਲਾ ਸਵਾਲ ਹੋਊਗਾ ਵੀ ਕੀ ਹੋਇਆ ਤੁਹਾਡੇ ਤੇਰਾਂ ਜ਼ੀਰੋ ਦਾ। ਉਹ ਤੇਰਾਂ ਜ਼ੀਰੋ ਦੇ ਵਿੱਚ ਦਸ ਕਿੱਧਰ ਗਈਆਂ, ਉਹ ਦਸ ਦਸ ਸੀਟਾਂ ਦੇ ਬਾਰੇ ਦਸ, ਉਹ ਪੁੱਛਣ ਵਾਸਤੇ ਇਹਨਾਂ ਦੀ ਜਵਾਬਦੇਹੀ ਹੋਊਗੀ ਸਾਹਿਬ।